ਤੇ ਲੋ ਜੀ, ਅਗਲੇ ਦਿਨ ਦੀ ਸਵੇਰ ਹੋ ਚੁੱਕੀ ਆ। ਰੂਮ ਤੁਹਾਨੂੰ ਦਿਖਾ ਦੇਵਾਂ ਆਪਣਾ ਰੂਮ। ਇਹ ਆਪਾਂ ਨੂੰ ਰੂਮ ਮਿਲਿਆ ਸੀ। ਬਾਥਰੂਮ, ਵਾਸ਼ ਬੇਸਿਨ, ਮੈਂ ਏਸੀ ਲੱਗਾ ਹੋਇਆ। ਹਾਂਜੀ ਭਾਜੀ, ਹੈਲੋ।
ਮੇਰੀ ਆਡੀਅੰਸ ਨੂੰ ਪੱਪੀ ਸ਼ੱਪੀ ਕਰਾਈਏ ਜੀ।
ਹੋ ਗਈ ਬਾਤ, ਠੀਕ ਆ। ਆ ਬੈੱਡ ਚਾਰ ਜਣੇ ਕਰਕੇ ਆਪਾਂ ਨੂੰ ਇਹ ਬੈੱਡ ਮਿਲਿਆ ਸੀ। ਤੇ ਕੱਲ ਰਾਤੀ ਜਦੋਂ ਅਸੀਂ ਪਹੁੰਚੇ ਆ, ਬਹੁਤ ਸਾਰੀ ਸੰਗਤ ਇੱਥੇ ਆਈ ਹੋਈ ਸੀ, ਕਿਉਂਕਿ ਮੁੱਖ ਦਿਹਾੜਾ ਇਹਨਾਂ ਨੇ ਮਨਾਇਆ। ਇੱਕ ਤਾਂ ਕੱਲ ਮੱਸਿਆ ਸੀ, ਦੂਜਾ ਗੁਰੂ ਸਾਹਿਬ ਨੇ 52 ਰਾਜਿਆਂ ਨੂੰ ਛੁਡਾ ਕੇ ਜਦੋਂ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਗਏ ਸੀ, ਉਹ ਕੱਲ ਵਾਲਾ ਦਿਨ ਸੀ, ਮਤਲਬ ਕਿ 21 ਤਰੀਕ ਸੀ ਕੱਲ, ਹਨਾ। ਅੱਜ 22 ਹੈ, ਕੱਲ 21 ਸੀ, ਤੇ ਤਾਂ ਕਰਕੇ। ਤੇ ਬਾਕੀ ਨੀਂਦ ਬਹੁਤ ਵਧੀਆ ਆਈ ਹੈ, ਥੱਕੇ ਵੀ ਬਹੁਤ ਹੋਏ ਸੀਗੇ, ਤਾਂ ਕਰਕੇ ਰਾਤੀ ਵਲੋਗਿੰਗ ਨਹੀਂ ਹੋ ਪਾਈ। ਹੁਣ ਅਗਲਾ ਵਲੋਗ ਆਪਾਂ ਸ਼ੁਰੂ ਕਰ ਦਿੱਤਾ ਆ। ਸਵਾਗਤ ਕਰਦੇ ਤੁਹਾਡਾ ਅਗਲੇ ਵਲੋਗ ਵਿੱਚ। ਤੁਹਾਨੂੰ ਅੱਜ ਦਿਖਾਵਾਂਗੇ, ਅੱਜ ਆਪਾਂ ਨਿਕਲਣਾ ਇੱਥੋਂ ਤੇ ਬਾਕੀ ਤੁਹਾਨੂੰ ਅੱਗੇ ਦਿਖਾਉਂਦੇ ਆ, ਦਰਸ਼ਨ ਵੀ ਕਰਾਉਂਦੇ ਆ। ਵਧੀਆ ਦਰਸ਼ਨ ਦੀਦਾਰ ਕਰਕੇ ਆਪਾਂ ਆ ਚੁੱਕੇ ਆ। ਚਾਹ ਪੰਮੇ ਨੇ ਪੀਤੀ ਨਹੀਂ, ਕਹਿੰਦਾ ਆਪਾਂ ਨਿਕਲੀਏ ਕਿਉਂਕਿ ਲੇਟ ਹੋ ਗਏ ਆ। ਤੇ ਹਾਂਜੀ ਸੇਠ ਜੀ।
ਦੋਸਤ ਬੇਲੀ ਬਹੁਤ ਮਿਲ ਜਾਂਦੇ ਆ ਨਾ।
ਬਹੁਤ ਬਹੁਤ।
ਉਹ ਭਰਾਵਾ ਕਹਿੰਦੇ ਨਾਲ ਚੱਲੋ ਸਾਡੇ ਥੱਲੇ।
ਲੈ। ਇੱਧਰ ਲੁੱਡੋ।
ਵਾਪਸੀ ਵੇਲੇ ਆਉਣਾ।
ਇੱਧਰ ਲੁੱਡੋ ਚੱਲਦੀ ਪਈ ਆ।
ਅਸਲ ਦੇ ਵਿੱਚ ਨਾ ਇੱਥੇ ਆਲੇ ਆਲੇ ਦੁਆਲੇ ਵੇਖਣ ਵਾਲੀਆਂ ਚੀਜ਼ਾਂ ਆ, ਕਿਲ੍ਹਾ ਦੇਖਣ ਵਾਲਾ, ਉਹ 52 ਥੰਮ ਜਿੱਥੇ ਸ਼੍ਰੀ ਹਰਗੋਬਿੰਦ ਸਾਹਿਬ ਜੀ ਪਾਤਸ਼ਾਹ ਜੀ ਨੇ 52 ਰਾਜਿਆਂ ਨੂੰ ਛੁਡਵਾਇਆ ਸੀ, ਰਿਹਾ ਕਰਵਾਇਆ ਸੀ, ਉਹ ਸਾਰਾ ਵੇਖਣ ਵਾਲੀਆਂ ਚੀਜ਼ਾਂ ਹੈਗੀਆਂ। ਸਮੇਂ ਦੀ ਨਜ਼ਾਕਤ ਨੂੰ ਸਮਝਦੇ ਹੋਏ ਫਕੀਰਾਂ ਨੇ ਇਹ ਫੈਸਲਾ ਲਿਆ ਆ ਕਿ ਅੱਗੇ ਨੂੰ ਚਾਲੇ ਇੱਥੇ ਜਹਾਜ਼ ਲਾ ਦੀ।
ਚਾਲੇ ਪਾਈਏ। ਓਈ ਸ਼ਹਿਰ ਗਵਾਲੀਅਰ ਨੂੰ ਹੁਣ ਅਲਵਿਦਾ ਕਹਿ ਕੇ ਤੇ ਗਾਂਹ ਨੂੰ ਚੱਲੇ ਆਂ ਆਪਾਂ।
ਸੁਣ ਰਹੇ ਆ।
ਟੋਟਲ ਸਫ਼ਰ ਜਿਹੜਾ ਅੱਜ ਦਾ ਹੈਗਾ ਆਪਣਾ ਹੈਗਾ ਆ, ਓਏ ਹੋਇਆ 709 ਕਿਲੋਮੀਟਰ, ਜਿਹੜਾ ਦਿਖਾ ਰਿਹਾ ਆ ਕਿ ਤੁਸੀਂ 5 ਵੱਜ ਕੇ ਤੇ 47 ਮਿੰਟ ਤੇ ਤੁਸੀਂ ਪਹੁੰਚ ਜਾਓਗੇ। ਟੋਟਲ ਡਰਾਈਵ ਹੈਗੀ 13 ਘੰਟੇ ਦੀ।
ਅੱਜ ਵੀ ਕਿਤੇ ਰੁਕਣਾ ਤਾਂ ਪੈਣਾ।
ਤੇ ਬਾਕੀ ਤੁਹਾਨੂੰ ਅੱਜ ਦਾ ਜੋ ਸਫ਼ਰ ਹੈਗਾ ਆ, ਤੁਹਾਨੂੰ ਨਾਲ ਨਾਲ ਦਿਖਾਉਂਦੇ ਰਵਾਂਗੇ। ਤੇ ਅੱਜ ਦਾ ਰੂਟ ਹੈਗਾ ਝਾਂਸੀ ਵੱਲ ਦੀ।
5 ਵਜੇ ਭਜਾਈ ਜਾਂਦਾ।
ਆਹੋ।
13 ਘੰਟੇ ਤੁਰੇ।
ਕੀ ਪਤਾ ਜਲਦੀ ਪਹੁੰਚ ਜਾਈਏ, ਥੋੜਾ ਹਾਈਵੇ ਆ ਨਾ, ਤਾਂ ਕਰਕੇ ਸ਼ਾਇਦ ਇਦਾਂ ਹੋ ਸਕਦਾ ਆ ਜਾਂ ਜਲਦੀ ਦਿਖਾਈ ਜਾਂਦਾ, ਕਿਉਂਕਿ ਮੇਨ ਹਾਈਵੇ ਆ।
ਨਾਗਪੁਰ ਜਾਂ ਸਿਉਣੀ ਕਰਕੇ।
ਅੱਜ ਵੀ ਜਿਹੜਾ ਆਪਾਂ
ਜਾਂ ਗੁਰੂ ਘਰ।
ਹਾਂ, ਦੇਖਾਂਗੇ ਗੁਰੂ ਘਰ ਜਾਂ ਕਿੱਥੇ ਰੁਕਦੇ ਆ। ਤੇ ਅੱਜ ਦਾ ਜਿਹੜਾ ਰੂਟ ਆ, ਉਹ ਹੈਗਾ ਪਹਿਲਾਂ ਝਾਂਸੀ ਵੱਲ ਦੀ, ਨੈਸ਼ਨਲ ਹਾਈਵੇ 44। ਜਲੰਧਰ ਤੋਂ ਆਪਾਂ ਘੁੱਟ ਕੇ ਐ ਫੜਿਆ ਹੋਇਆ, ਆਪਾਂ ਉਹਦਾ ਪਿੱਛਾ ਨਹੀਂ ਛੱਡਣ ਦੇ ਤੇ ਨਾ ਉਹ ਸਾਡਾ ਪਿੱਛਾ ਛੱਡ ਰਿਹਾ ਆ। ਤੇ ਬਾਕੀ ਦਿਖਾਉਂਦੇ ਰਵਾਂਗੇ ਤੁਹਾਨੂੰ ਯਾਰ।
ਪਹਾੜਾਂ ਤੇ ਹਰਿਆਲੀ ਹੋਣ ਕਰਕੇ ਨਾ ਜਿਹੜਾ ਦ੍ਰਿਸ਼ ਆ, ਬੜਾ ਸੋਹਣਾ ਲੱਗਦਾ ਪਿਆ ਆ। ਤੇ ਰਾਤ ਨੂੰ ਤਾਂ ਕੁਝ ਵੀ ਪਤਾ ਨਹੀਂ ਲੱਗਿਆ ਜਦੋਂ ਆਪਾਂ ਆਏ ਆ ਨਾ, ਨਾ ਕਿਲੇ ਦਾ।
मध्य प्रदेश के किसी गांव में घूम रहे हैं हम और ये है उसका
ਸਰਕਾਰੀ ਹਸਪਤਾਲ।
सरकारी अस्पताल। नाम मुझे लेना नहीं आ रहा, ये केंद्र लिखा है।
ਪ੍ਰਾਥਮਿਕ ਪ੍ਰਾਥਮਿਕ ਸਵਾਸਥ ਕੇਂਦਰ।
प्राथमिक स्वास्थ्य केंद्र, वाह।
ਉਨਾਵ, ਜ਼ਿਲ੍ਹਾ ਦਤਿਆ, ਮੱਧ ਪ੍ਰਦੇਸ਼।
MP। ਤੇ ਟ੍ਰੈਫਿਕ ਮੈਂ ਦਿਖਾ ਨਹੀਂ ਸਕਦਾ ਕਿਉਂਕਿ ਬਹੁਤ ਜ਼ਿਆਦਾ ਆ।
ਔਨ ਟੌਪ।
ਬਹਿ ਜਾ ਬਹਿ ਜਾ ਕਰਾਤੀ ਆ। ਦੇਖੋ ਅੱਗੇ ਪ੍ਰਧਾਨ ਸਾਹਿਬ ਬੈਠੇ ਹੋਏ ਨੇ।
ਕਿਸੇ ਇਲਾਕੇ ਦੇ।
ਆਹੋ। ਤੇ ਲੋ ਵੀ ਥੋੜਾ ਟਾਈਮ ਇੱਧਰ ਉੱਧਰ ਹੋਣ ਤੋਂ ਬਾਅਦ ਆਪਾਂ ਫੇਰ ਨੈਸ਼ਨਲ ਹਾਈਵੇ ਤੇ ਪੈ ਚੁੱਕੇ ਆ। ਪਹਿਲਾਂ ਇਹ ਸਮਾਂ ਦਿਖਾ ਰਿਹਾ ਸੀ ਕਿ ਤੁਸੀਂ 5 ਵਜੇ ਪਹੁੰਚਣਾ, ਪਰ ਹੁਣ 10:56, 11 ਹੀ ਮੰਨ ਲਓ, 11 ਵਜੇ ਤੱਕ, ਕਿਉਂਕਿ ਪਹਿਲਾਂ ਇਹ ਗਲਤ ਦਿਖਾਈ ਜਾਂਦਾ ਸੀ। ਤੇ ਮੁੜ ਕੇ ਇਸ ਹਾਈਵੇ ਤੇ ਥੋੜਾ ਜਿਹਾ ਸ਼ਾਇਦ ਐਕਸੀਡੈਂਟ ਹੋਇਆ ਸੀਗਾ, ਉਹਦੇ ਕਰਕੇ ਤੇ ਫਿਰ ਘੁਮਾ ਤਾ ਨੇ ਪਿੰਡਾਂ ਵਿੱਚ ਦੀ ਪਾਤਾ, ਉੱਥੇ ਟਾਈਮ ਲੱਗ ਗਿਆ ਸਾਨੂੰ। ਪਰ ਹੁਣ ਬਿਲਕੁਲ ਸਹੀ ਰਾਹ ਤੇ ਆ ਚੁੱਕੇ ਆ। ਤੇ ਪਹਿਲਾਂ ਉੱਤਰ ਪ੍ਰਦੇਸ਼ ਸੀ। ਆਹ ਦੇਖੋ, ਆਹ ਜਿਹੜੀ ਡੋਟ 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 ਬਣੀ ਹੋਈ ਆ, ਇਹ ਹੈਗਾ ਬਾਰਡਰ। ਬਾਰਡਰ ਆਪਾਂ ਕ੍ਰੋਸ ਕਰਨਾ ਆ। ਆ ਇੱਧਰ ਹੈਗਾ ਉੱਤਰ ਪ੍ਰਦੇਸ਼, ਉੱਧਰ ਹੈਗਾ ਮੱਧ ਪ੍ਰਦੇਸ਼। ਮੱਧ ਪ੍ਰਦੇਸ਼ ਹੁੰਦੇ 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 ਮਹਾਰਾਸ਼ਟਰ 'ਚ ਐਂਟਰ ਕਰ ਜਾਣਾ ਆਪਾਂ। ਧੰਨਵਾਦ। ਕੱਛਾ ਬਦਲਦਾ ਮੈਂ ਵੀ। ਚਲੋ ਵੀ ਨੈਸ਼ਨਲ ਹਾਈਵੇ ਦੇਖ ਲਓ ਤੁਸੀਂ, ਇੱਧਰ ਵੀ ਨਦੀ, ਉੱਧਰ ਵੀ ਨਦੀ ਤੇ ਵਿੱਚ ਰੋਡ।
ਮੀਂਹ ਦਾ ਪਾਣੀ ਆ।
ਜੋ ਵੀ ਹੈ ਨਦੀ ਬਣੀ ਹੋਈ ਆ ਪਰ। ਉਹ ਜੀ ਸਟੇ ਜਿਹੜੀ ਕੀਤੀ ਉਹ ਆਪਾਂ ਇੱਥੇ ਆਣ ਕੇ ਰੋਟੀ ਰੋਟੀ ਖਾਧੀ, ਟਾਈਮ ਵੀ ਹੋ ਗਿਆ ਸੀ ਰੋਟੀ ਦਾ ਬੜਾ। ਗੱਡੀ ਵੀ ਸਵੇਰ ਦੀ ਨੱਠੀ ਆਉਂਦੀ ਸੀ, ਕਹਿੰਦੀ ਸੀ ਮੈਨੂੰ ਸਾਹ ਦਵਾ ਦਿਓ, ਤੇ ਇਹਨੂੰ ਵੀ ਸਾਹ ਦਵਾਇਆ ਤੇ ਆਪ ਨੂੰ ਵੀ ਥੋੜੀ ਰਾਹਤ ਮਿਲੀ ਆ। ਤੇ ਬਸ ਕਹਿਣ ਦੀ ਕੁਛ ਲੋੜ ਨਹੀਂ, ਬਸ ਇੰਨਾ ਕੀ ਬਹੁਤ ਇਸ਼ਾਰਾ ਕਾਫੀ ਆ।
ਦੱਬ ਕੇ ਖਾ ਲਿਆ ਇਹਨੇ।
ਆਹ ਨੈਸ਼ਨਲ ਹਾਈਵੇ ਆ, ਇੱਧਰ ਨੂੰ ਜਾਂਦਾ ਆ ਸਾਗਰ ਵੱਲ ਨੂੰ, ਆਪਣੇ ਨਾਗਪੁਰ ਵੱਲ ਨੂੰ। ਇੱਧਰੋਂ ਅਸੀਂ ਆਏ ਆ ਤੇ ਬਾਕੀ ਚੱਲਦੇ ਆ। ਇਹ ਤੁਹਾਡੇ ਓਪੋਜ਼ਿਟ ਸਾਈਡ ਆ, ਮਤਲਬ ਕਿ ਤੁਸੀਂ ਉਧਰ ਨੂੰ ਜਾਓਗੇ ਨਾ ਨਾਗਪੁਰ ਨੂੰ, ਤੁਹਾਡੀ ਓਪੋਜ਼ਿਟ ਸਾਈਡ ਆ। ਉੱਥੋਂ ਯੂ ਟਰਨ ਹੈਗਾ ਲੈਣ ਲਈ, ਉੱਥੋਂ ਯੂ ਟਰਨ ਲੈ ਕੇ ਤੇ ਇੱਥੇ ਆ ਸਕਦੇ ਆ। ਬਿਲਕੁਲ ਵੈਜ, ਪਿਓਰ ਵੈਜ। ਗੱਡੀ ਚਾਰਜ ਕਰਨੀ ਉਹ ਵੀ ਕਰ ਲਿਓ। ਰੱਜ ਕੇ ਰੋਟੀ ਖਾਇਓ, ਵਧੀਆ ਸਵਾਦ ਰੋਟੀ।
ਉਹਦੀਆਂ ਗੱਡੀਆਂ ਤਾਂ ਪਹਿਲੀ ਬੁਕਿੰਗ ਹੋ ਗਈ ਵਾ।
ਦੇਖੇ ਦੇਖੀਏ। ਇੱਕ ਆਹ ਰੋਡ ਤੇ ਆਹ ਬਹੁਤ ਚੱਕਰ ਆ, ਜਿਹੜੇ ਆਹ ਰੋਡ ਤੇ ਆ ਜਾਂਦੀਆਂ ਨਾ, ਇਹਨਾਂ ਦਾ ਧਿਆਨ ਰੱਖਣਾ ਪੈਂਦਾ ਸਾਨੂੰ। ਉਹ ਲਵ ਬਰਡਸ ਉੱਪਰ ਬੈਠੇ ਹੋਏ ਦੋ ਜਣੇ, ਉਹ ਦੇਖੋ, ਕਹਿੰਦੇ ਜਾਨ ਦੇ ਰਹਿਣੀ।
ਉਹ ਵਿਚਾਰੇ ਸ਼ੀਸ਼ਾ ਲਾਉਂਦੇ ਆ, ਉਹ ਸ਼ੀਸ਼ਾ ਲਾਉਂਦੇ ਆ।
ਵਿਚਾਰੇ ਧੁੱਪੇ ਮਰਨ ਡਏ, ਸ਼ੀਸ਼ਾ ਲਾਉਂਦੇ ਪਏ ਇਹਨੂੰ ਲਵ ਆਰਟਸ ਨਹੀਂ ਦੇ।
ਕਹਿੰਦਾ
ਐਨੀਵੇ, ਉਹ ਦੇਖੀਏ।
ਥੋੜੇ ਕੁ ਦਿਨ ਸਾਡੇ ਘਰ ਦੇ ਮੂਹਰੇ ਨਹੀਂ ਸੀ ਲੱਗ ਪਏ ਬਹਿਣ ਪੰਮੇ।
ਬਾਈ, ਆਹ ਚੀਜ਼ ਦਾ ਜ਼ਰੂਰ ਧਿਆਨ ਰੱਖਿਓ, ਜੇ ਓਵਰ ਸਪੀਡ ਤੁਸੀਂ ਕਰਤੀ ਤੇ ਚਲਾਨ ਦੀ ਪਰਚੀ ਤੁਹਾਡੇ ਬਾਪੂ ਦੇ ਨੰਬਰ ਤੇ ਆ ਜਾਣੀ ਆ ਤੇ ਬਾਪੂ ਨੇ ਕੱਢਣੀਆਂ ਗਾਲਾਂ।
ਜਿਵੇਂ ਕਿ ਤੁਹਾਨੂੰ ਆ ਗਈ, ਜਿਵੇਂ ਕਿ ਤੁਹਾਨੂੰ ਆ ਗਈ।
ਜਿਵੇਂ ਕਿ ਘਰੋਂ ਫੋਨ ਆ ਗਿਆ ਮੈਨੂੰ, ਮੈਂ ਪਹਿਲਾਂ ਗੱਲ ਕਰ ਲਵਾਂ। ਲੋ ਵੀ, ਰੈਲੀ ਨਿਕਲਦੀ ਪਈ ਆ ਇੱਥੇ, ਪਤਾ ਨਹੀਂ ਕਿਹੜੀ ਸਰਕਾਰ ਦੀ ਆ। ਸ਼ੁਕਰ ਆ ਵੀ ਸੁਣ ਲਿਆ, ਸੁਣ ਲਿਆ, ਸਰਕਾਰ ਨੇ ਸੁਣ ਲਿਆ ਜੀ, ਹੋ ਗਈ ਸਾਈਡ ਤੇ।
ਉਹਨਾਂ ਪਤਾ ਹੈ ਚੱਲੇ
ਆਹ ਇੱਕ ਸਰਕਾਰ ਧਰਨੇ ਤੇ ਬੈਠੀ ਆ,
ਸਾਲੇ ਕਿਤੇ ਵੀ ਖਲੋ ਜਾਂਦੇ ਆ ਰਾਹ ਦੇ ਵਿੱਚ।
ਆਹ ਆਹ ਦੇਖੋ, ਆਹ ਆਪੋਜ਼ਿਟ ਪਾਰਟੀ। ਤੇ ਲੋ ਵੀ, ਰਾਹ ਵਿੱਚ ਜਾਂਦਿਆਂ ਜਾਂਦਿਆਂ ਪੰਜਾਬ ਨੰਬਰ ਗੱਡੀ ਵੀ ਮਿਲ ਗਈ ਆਪਾਂ ਨੂੰ। ਇਹ ਵੀ ਸ਼ਾਇਦ ਹਜ਼ੂਰ ਸਾਹਿਬ ਹੀ ਚੱਲੇ ਆ, ਸ਼ਾਇਦ ਕੀ ਪੱਕਾ ਉਧਰ ਹੀ ਚੱਲੇ ਹੋਣੇ ਆ, ਹੋਰ ਕਿੱਥੇ ਜਾਣਾ। ਤੇ PB 06 ਵਾਲੇ ਬਾਈ ਜੀ, ਤੁਸੀਂ ਦੇਖਦੇ ਨਾ,
PB 06 ਵਾਲੇ ਇਹ ਤਾਂ ਡਿੱਗੀ ਦੀ
ਅੰਗੂਠਾ ਪੂਰਾ ਨਹੀਂ ਆ ਰਿਹਾ। ਇਹ ਆ ਹੁਣ ਆਇਆ। ਕੋਈ ਗਿਣਤੀ ਨਹੀਂ ਟੋਲਾਂ ਦੀ ਕਿ ਕਿਹੜਾ ਟੋਲ ਆ ਗਿਆ।
ਕੋਈ ਗਿਣਤੀ ਨਹੀਂ।
ਪਿੰਡਾਂ ਦੀਆਂ ਵੀ ਛੱਡ ਦਿੰਦੇ, ਚੁੱਪ ਕਰਕੇ ਘਰ ਨੂੰ ਚੱਲ ਜਾਣ।
ਮੈਨੂੰ ਲੱਗਦਾ ਆ 13ਵਾਂ, 14ਵਾਂ, 15ਵਾਂ ਕੁਛ ਤੇ ਹੋਣਾ, ਕਿਉਂਕਿ ਮੈਂ ਟੋਲ ਕਵਰ ਨਹੀਂ ਕੀਤੇ ਇਹਦੇ ਵਿੱਚ। ਤੇ ਕਿੰਨੇ ਪੈਸੇ ਲੱਗਣੇ? 125 ਰੁਪਏ ਸਿੰਗਲ, 125 ਲੱਗਣੇ ਆ। ਇਹ ਕੀ ਹੋ ਗਿਆ? ਕੱਟ ਲਓ ਪੈਸੇ, ਕੱਟ ਲਓ, ਕੱਟ ਲਓ, ਕੱਟ ਲਓ, ਕੱਟ ਲਓ, ਕੱਟ ਲਏ।
ਟੋਲ ਪਲਾਜ਼ੇ ਵੀ ਗਾਈਆਂ ਜਾਂਦੀਆਂ।
ਕਿੱਥੇ ਪਹੁੰਚਣਾ ਆਪਾਂ ਹੁਣ?
ਹੁਣ ਆਪਾਂ ਮਹਾਰਾਸ਼ਟਰ ਦੇ ਜਮਾਂ ਹੀ ਕੋਲ ਪਹੁੰਚ ਗਏ ਆ।
ਤੇ ਫਿਰ ਦੂਸ਼ਣ ਕਹਿੰਦੀ ਫੇਰ ਤੂੰ ਤਾਂ ਇੱਥੇ ਆ।
ਹਾਂ
ਆ ਬਸ ਨਾਗਪੁਰ ਵੀ ਥੋੜੇ ਰਹਿ ਗਿਆ। ਲਾਈਕ ਹੁਣ ਮਾਹੌਲ ਐਕਚੁਅਲੀ ਐਮਪੀ ਵਾਲਾ ਵਾ। ਇੱਧਰ ਛੱਤਾਂ ਦੇ ਲੈਂਟਰ ਨਹੀਂ ਹੁੰਦੇ, ਬਾਲੇ ਵਾਲੀਆਂ ਨਹੀਂ ਗੀਆਂ, ਇਹ ਚੋਂ ਫੱਟੀ ਵਾਲੀਆਂ ਛੱਤਾਂ ਵਾ।
ਕੀ ਗੱਲ ਹੋਈ?
ਹਾਂ, ਮੈਂ ਵੀ ਆ ਰਿਹਾ ਵਿੱਚ।
ਹਾਂ
ਫੱਟੀ ਵਾਲੀਆਂ ਛੱਤਾਂ ਨੇ ਤੇ ਤੁਹਾਨੂੰ ਵੀ ਦਿਖਾਵਾਂਗੇ।
ਹਾਂ, ਬਸ ਬਾਬਾ ਜੀ, ਬਸ ਬਸ, ਫਾਈਨਲ ਕਰ ਦੋ ਬਈ, ਫਾਈਨਲ ਕਰ ਦੋ।
ਇਹ ਮੈਂ ਲੱਭਦਾ ਪਿਆ ਫੱਟੀ ਵਾਲੀਆਂ ਛੱਤਾਂ ਆਇਆ ਤੇ ਮੈਂ ਦਿਖਾਵਾਂ।
ਅਗਲੀ ਕਲਿੱਪ 'ਚ ਦਿਖਾ ਦਿਓ।
ਸ਼ਕਤੀ ਢਾਬਾ
ਹਾਂ
ਆ ਕਿਹੜਾ ਹੋਟਲ ਜੈ ਵੀਰ ਬਾਈ, ਇੱਥੇ ਪੂਜਾ ਸ਼ਾਇਦ ਕੋਈ। ਆ ਦੇਖੋ,
ਅੱਛਾ,
ਲੰਗਰ ਲੱਗਾ ਹੁੰਦਾ ਤੇ ਆਪਾਂ ਜ਼ਰੂਰ ਰੁਕਣਾ ਸੀ। ਸਾਈਡ ਤੇ ਗੱਲ ਆ ਉਸਤਾਦ ਜੀ। वो देखो, पहाड़ों के बीच में घर है उनके, ऊपर मंदिर है शायद। ये वो देखो, ये देखो मंदिर है ऊपर।
ਉੱਤੇ ਮੰਦਿਰ ਹੋਊਗਾ, ਉਹਦੇ ਉੱਤੇ ਮੰਦਿਰ। ਮੋਸਟਲੀ ਬੜੇ ਪਹਾੜਾਂ ਦੇ ਉੱਤੇ, ਮਤਲਬ ਬਹੁਤ ਜ਼ਿਆਦਾ ਪਹਾੜਾਂ ਤੇ ਆਪਾਂ ਦੇਖਿਆ ਅੱਜ ਪੌੜੀਆਂ ਚੜ੍ਹਦੀਆਂ ਵਾ ਤੇ ਮੰਦਿਰ ਬਣਾਏ ਹੋਏ ਨੇ।
हाँ
ਤੇ ਆਪਣੇ ਲਈ ਵੇਖਣ ਲਈ ਬੜੀ ਸੋਹਣੀ ਜਿਹੀ ਚੀਜ਼ ਲੱਗਦੀ ਆ, ਖੂਬਸੂਰਤ ਜਿਹੀ ਚੀਜ਼ ਲੱਗਦੀ ਆ।
ਪੱਥਰ ਦਾ ਹੀ ਆ ਪਹਾੜ।
ਇਹਨਾਂ ਦੀ ਇਹ ਆਮ ਆ, ਉਹ ਤਾਂ ਸੁਭਾਵਿਕ ਜਿਹੀ ਗੱਲ ਆ, ਆਪਾਂ ਚਾਹੇ ਚੰਡੀਗੜ੍ਹ ਰਹਿੰਦੇ ਹੋਈਏ ਆਪਾਂ ਨੂੰ ਆਮ ਲੱਗੂਗਾ।
ਬਿਲਕੁਲ।
ਜੇਕਰ ਆਪਾਂ ਕਿਤੋਂ ਪਿਛੜੇ ਇਲਾਕੇ 'ਚੋਂ ਪਿੱਛੋਂ ਆਉਂਦੇ ਆ ਤਾਂ ਚੰਡੀਗੜ੍ਹ ਖਾਸ ਲੱਗੂਗਾ। ਇੱਦਾਂ ਆਪਾਂ ਥੋੜ੍ਹਾ ਜਿਹਾ ਸਮਝ ਸਕਦੇ ਹਾਂ।
ਤੁਸੀਂ ਦੇਖ ਸਕਦੇ ਆ ਜਿੱਦਾਂ ਕਿ ਨੈਸ਼ਨਲ ਹਾਈਵੇ 44 ਤੇ ਜਾ ਰਹੇ ਆਪਾਂ, ਤੇ ਇੱਦਾਂ ਤੁਹਾਨੂੰ ਕਾਫੀ ਵਾਰ ਮਿਲੂਗਾ ਇੱਥੇ। ਕਈ ਵਾਰ ਜਦੋਂ ਤੁਸੀਂ ਆਓ ਉਦੋਂ ਸ਼ਾਇਦ ਬਣ ਗਿਆ ਹੋਵੇ ਕਾਫੀ, ਮੰਨ ਕੇ ਤੁਹਾਨੂੰ ਇੱਦਾਂ ਥੱਲੇ ਕੱਚੇ ਰਾਹ ਤੇ ਲਾ ਲੈਣਾ ਜਿਹੜਾ ਇਹਨਾਂ ਸਾਈਡ ਤੇ ਬਣਾਇਆ ਹੋਇਆ ਪਹਿਲਾਂ ਹੀ। ਤੇ ਜਦੋਂ ਇਹ ਬਣ ਗਿਆ, ਮੈਂ ਕਹਿੰਦਾ ਐ ਚੁਟਕੀ ਵੱਜਣ ਤੋਂ ਪਹਿਲਾਂ ਤੇ ਨਹੀਂ ਤੁਸੀਂ ਪਹੁੰਚਣਾ, ਪਰ ਵਧੀਆ ਹੋ ਜਾਣਾ ਹਾਈਵੇ, ਹਨਾ ਭਾਜੀ?
ਹਾਂ, ਗੱਡੀ ਲੈ ਹੀ ਤੁਰੀ ਜਾਂਦੀ ਨਾ ਫਿਰ ਏਦਾਂ ਫਲੋ ਟੁੱਟ ਜਾਂਦਾ।
ਹਾਂ, ਫਲੋ ਟੁੱਟ ਜਾਂਦਾ ਆ ਤੇ ਮੁੜ ਕੇ
ਬਟ ਏਦਾਂ ਇਹ ਥੋੜਾ ਹੀ ਆ, ਜ਼ਿਆਦਾ ਨਹੀਂ ਆ।
ਹਾਂ ਬਸ ਜਿੱਥੋਂ ਪੁਲ ਸ਼ੁਰੂ ਹੁੰਦਾ, ਜਿੱਥੇ ਖਤਮ ਹੋ ਜਾਂਦਾ, ਤੇ ਮੁੜ ਕੇ ਫਿਰ ਤੁਸੀਂ ਮੇਨ ਹਾਈਵੇ ਤੇ ਚੜ੍ਹ ਜਾਂਦੇ ਆ। ਤੇ ਫਾਈਨਲੀ ਜਿੱਥੇ ਆਪਾਂ ਅੱਜ ਰਾਤ ਸਟੇ ਕਰਨੀ ਆ, ਦਾ ਗ੍ਰੈਂਡ ਰਜਵਾੜਾ ਪਹੁੰਚ ਚੁੱਕੇ ਆ। ਸਮਾਂ ਬਹੁਤ ਹੋ ਗਿਆ ਸੀਗਾ, ਤਾਂ ਕਰਕੇ ਆਪਾਂ ਫਿਰ ਡਿਸੀਜਨ ਲੈ ਲਿਆ ਕਿ ਆਪਾਂ, ਪੰਮੇ ਕਿਹੜੀ ਜਗ੍ਹਾ ਇਹ?
ਕਿਉਂ ਨਹੀਂ,
ਸਿਉਣੀ। ਸਿਉਣੀ ਜਿਹੜੀ ਹੈਗੀ ਉਹ ਦੇਖ ਸਕਦੇ ਆਪਣਾ ਹੋਟਲ, ਇੱਥੇ ਆਪਾਂ ਨਾਈਟ ਸਟੇ ਕਰਨੀ ਅੱਜ। ਇੱਥੋਂ ਨਾਗਪੁਰ ਵੀ 2 ਕੁ ਘੰਟੇ ਦਾ ਰਾਹ ਸੀਗਾ, ਪਰ ਉਹ ਥੋੜ੍ਹਾ ਹਨੇਰਾ ਬਹੁਤ ਹੋ ਗਿਆ ਸੀਗਾ ਤੇ ਆਪਾਂ ਨਾਈਟ ਦੀ ਡਰਾਈਵ ਫਿਰ ਕਹਿ ਤਾ ਸੀ, ਪਹਿਲਾਂ ਹੀ ਕਿਹਾ ਸੀ ਛੱਡੀ ਹੋਈ ਆ।
2 ਘੰਟੇ ਦਾ ਰਾਹ।
ਤੇ ਬਾਕੀ ਚਲੋ ਜੀ, ਉੱਪਰ ਗੱਲਾਂ ਬਾਤਾਂ ਕਰਦੇ ਪਹੁੰਚ ਕੇ ਐਂਟਰੈਂਸ। ये देखो, लिफ्ट होती तो अच्छा नहीं होता, लिफ्ट से जाते।
ਬਾਈ ਖੁਦ ਪਛਤਾਉਣਾ ਤੇ ਬਾਈ ਕਹਿੰਦਾ ਅਭੀ ਕੌਣ ਸਾ ਫਲੋਰ ਹੈ? ਮੈਂ ਕਿਹਾ ਥਰਡ।
ਮੂੰਹ ਹੀ ਉੱਡ ਗਿਆ, ਮੂੰਹ ਉੱਡ ਗਿਆ ਬਾਈ ਇਹਨਾਂ ਦਾ, ਜਦੋਂ ਸੁਣ ਲਿਆ ਕਿ ਥਰਡ ਫਲੋਰ ਆ, ਉਹ ਤਾਂ ਲਿਫਟ ਵੀ ਨਹੀਂ ਚੱਲਦੀ। ਤੇ ਬਾਕੀ ਲੋ ਵੀ ਚੈੱਕ ਕਰੀਏ ਉਹ ਹੋਟਲ, ਥਰਡ ਫਲੋਰ ਤੇ ਜਾਣਾ, ਇਹ ਫਸਟ ਹੀ ਆਇਆ ਯਾਰ। ਤੇ ਬਾਕੀ ਜੋ ਆਪਾਂ ਗਵਾਲੀਅਰ ਤੋਂ ਤੁਰੇ ਸੀਗੇ, ਨੈਸ਼ਨਲ ਹਾਈਵੇ 44 ਤੋਂ ਹੀ ਆ ਰਹੇ ਸੀਗੇ, ਤੇ ਫਿਰ ਸ਼ਾਇਦ ਉੱਥੇ ਇੱਕ ਐਕਸੀਡੈਂਟ ਜਿਹਾ ਹੋ ਗਿਆ ਸੀਗਾ, ਜਿਹਦੇ ਕਰਕੇ ਆਪਾਂ ਨੂੰ ਜਿਹੜਾ ਪਿੰਡਾਂ ਦੇ ਰਾਹ ਤੇ ਪਾ ਦਿੱਤਾ, ਉੱਥੇ ਬਹੁਤ ਟਾਈਮ ਖਰਾਬ ਹੋਇਆ ਕਿਉਂਕਿ ਇੱਕ ਜਗ੍ਹਾ ਤੇ ਟ੍ਰੈਫਿਕ ਬਹੁਤ ਸੀ। ਤੇ ਉਸ ਤੋਂ ਬਾਅਦ ਫਿਰ ਨੈਸ਼ਨਲ ਹਾਈਵੇ 44 ਤੇ ਆ ਗਏ। ਸਾਹ ਚੜ੍ਹੀ ਜਾਂਦਾ ਯਾਰ ਮੈਨੂੰ ਵੀ।
ਜੋ ਜੋ ਬੋਲੀਏ ਨਾਲ ਨਾਲ ਉੱਪਰ ਚੜ੍ਹਨ ਨਾ
ਆਹੋ, ਬਹੁਤ ਸਾਹ ਚੜ੍ਹਨ ਦਿਆ ਆ।
ਆਹ ਥਰਡ ਹੀ ਆ।
ਹਾਂ, ਇਹ ਥਰਡ ਹੀ ਆ। ਤੇ ਦੇਖ ਲੈ ਇੱਕ ਵਾਰੀ ਪੜ੍ਹ ਲਾ। ਹਾਂ, ਥਰਡ ਹੀ ਆ। ਮੁੜ ਕੇ ਨੈਸ਼ਨਲ ਹਾਈਵੇ 44 ਤੇ ਆ ਗਏ ਸੀਗੇ, ਵਿੱਚ ਵਿੱਚ ਕਿਤੇ ਕਿਤੇ ਕੰਮ ਚੱਲਦਾ ਸੀਗਾ, ਤਾਂ ਕਰਕੇ ਥੋੜ੍ਹਾ ਸਾਈਡ ਨੂੰ ਹੋਣਾ ਪੈਂਦਾ, ਨਹੀਂ ਤਾਂ ਬਹੁਤ ਘੈਂਟ ਵਿਊ ਤੁਸੀਂ ਦੇਖ ਹੀ ਲਿਆ ਹੋਣਾ। ਹੇ, ਬਹੁਤ ਸਾਹ ਚੜ੍ਹ ਗਿਆ। ਤੇ ਮੁੜ ਕੇ ਆਪਾਂ ਫੇਰ ਸੋਚਿਆ ਕਿ ਇੱਥੇ ਰੁਕਣਾ ਆ, ਤੇ ਉਧਰ ਉਧਰ ਰੂਮ ਚੈੱਕ ਕਰ ਲਓ।
ਰੂਮ ਬਹੁਤ ਬੜੀਆ ਹੈ। ਮੈਂ ਕਾਹਤੋਂ ਹਿੰਦੀ ਬੋਲੀ ਜਾਂਦਾ। ਰੂਮ ਬਹੁਤ ਵਧੀਆ ਬਾਈ, ਸਮਾਨ ਰੱਖ ਲੂੰਗਾ ਯਾਰ। ਐਡਾ ਬੈਗ ਚੱਕ ਕੇ ਲਿਆਇਆ ਮੈਂ ਥੱਲੇ ਥਰਡ ਫਲੋਰ ਤੋਂ। ਆਏ ਓਏ, ਬੱਸ ਹੋ ਗਈ। ਏਸੀ ਵੀ ਲੱਗਾ ਆ, ਬੈੱਡ, ਅਲਮਾਰੀ ਵੀ ਦਿੱਤੀ ਹੋਈ ਆ। ਤੇ ਆਹ ਵਾਸ਼ਰੂਮ, ਬਾਥਰੂਮ ਬੜਾ ਖੁੱਲ੍ਹਾ ਯਾਰ। ਆਹ ਸ਼ੀਸ਼ਾ ਲੱਗਾ ਇੱਧਰ, ਸਵੇਰੇ ਪਰਨਾ ਪੁਰਨਾ ਸੈੱਟ ਕਰਾਂਗੇ। ਉੱਤੇ ਪੂਰੀ ਬੱਸ ਹੋਈ ਪਈ ਆ। ਤੇ ਬਾਕੀ ਆਹ ਜਿਹੜਾ ਹੋਟਲ ਆ, ਇਹ ਸਿਉਣੀ ਤੋਂ ਪਹਿਲਾਂ ਪਹਿਲਾਂ ਥੋੜ੍ਹਾ ਨਾ ਲੈਫਟ ਹੈਂਡ ਨੂੰ ਮੋੜ ਮੁੜ ਜਾਣਾ ਤੁਸੀਂ। ਭਾਵੇਂ ਦੇਖਣਾ ਜੇ ਹੋਇਆ ਤੇ ਗੂਗਲ ਮੈਪ ਵੀ ਲਾ ਸਕਦੇ ਤੁਸੀਂ। ਦਾ ਗ੍ਰੈਂਡ ਕੀ ਰਜਵਾੜਾ, ਹਾਂ ਰਜਵਾੜਾ, ਦਾ ਗ੍ਰੈਂਡ ਰਜਵਾੜਾ ਤੁਸੀਂ ਲਾ ਕੇ ਸਰਚ ਵੀ ਕਰ ਸਕਦੇ ਹੋ ਹਨਾ। ਉਹਨਾਂ ਨੇ ਆਪ ਹੀ ਦੱਸ ਦੇਣਾ ਕਿ ਰੋਡ ਤੋਂ, ਮੇਨ ਰੋਡ ਤੋਂ 3-4 ਕਿਲੋਮੀਟਰ ਥੱਲੇ ਉਤਰਨਾ ਪੈਣਾ ਆ। ਤੇ ਫਿਰ ਤੁਸੀਂ 3-4 ਕਿਲੋਮੀਟਰ ਵਾਪਸੀ ਵੇਲੇ ਨਾਲ ਹੀ ਨੈਸ਼ਨਲ ਹਾਈਵੇ 44, ਉਹਨੇ ਪਿੱਛਾ ਨਹੀਂ ਛੱਡਿਆ। ਤੇ ਬਾਕੀ ਆਪਾਂ ਹੁਣ ਬਹੁਤ ਥੱਕ ਚੁੱਕੇ ਆ। ਹਾਏ, ਮੈਨੂੰ ਬੋਲਦੇ ਬੋਲਦੇ ਵੀ ਸਾਹ ਚੜ੍ਹੀ ਜਾਂਦਾ ਯਾਰ। ਬਹੁਤ ਥੱਕ ਚੁੱਕੇ ਆ। ਹੁਣ ਆਪਾਂ ਸਿੱਧਾ ਲੰਮੇ ਪੈਣਾ ਆ। ਵੀਡੀਓ ਐਡਿਟ ਕਰ ਲਈਏ, ਤੁਹਾਨੂੰ ਦਿਖਾ ਦਈਏ। ਉਸ ਤੋਂ ਬਾਅਦ ਸਵੇਰੇ ਆਪਾਂ ਫਿਰ ਸ਼ਾਇਦ 7, 8 ਜਾਂ 6-7 ਵਜੇ ਨਿਕਲ ਜਾਣਾ, ਤਾਂ ਕਿ ਕੱਲ੍ਹ ਅਸੀਂ ਹੁਣ ਪਹੁੰਚ ਜਾਈਏ। ਕਿਉਂਕਿ ਹੁਣ ਜਿਹੜਾ ਰਾਹ ਹੈਗਾ ਵਾ, ਆਪਾਂ ਜਿਹੜਾ ਅੱਜ ਕੀਤਾ, ਗਵਾਲੀਅਰ ਤੋਂ ਆਏ ਆਪਾਂ ਝਾਂਸੀ ਵੱਲ ਨੂੰ, ਝਾਂਸੀ ਤੋਂ ਫਿਰ ਆਏ ਸਿਉਣੀ ਵੱਲ ਨੂੰ। ਤੁਸੀਂ ਲਾ ਲਿਓ ਮੈਪ ਨਾ, ਤੁਹਾਨੂੰ ਪਤਾ ਲੱਗ ਜਾਣਾ। ਤੇ ਉਸ ਤੋਂ ਬਾਅਦ ਆਪਾਂ ਜਾਵਾਂਗੇ ਹੁਣ ਇਸ ਤੋਂ ਕੱਲ੍ਹ ਨੂੰ ਜਿਹੜਾ ਰੂਟ ਹੈਗਾ ਆਪਣਾ, ਉਹ ਸ਼ਾਇਦ 8-9 ਘੰਟੇ ਦੀ ਡਰਾਈਵ ਆ ਸਿਰਫ। ਬਹੁਤ ਲਾਗੇ ਆ ਗਏ ਆਪਾਂ ਹਜ਼ੂਰ ਸਾਹਿਬ ਦੇ। ਤੇ ਕੱਲ੍ਹ ਆਪਾਂ ਪਹੁੰਚ ਜਾਣਾ ਫਾਈਨਲੀ, ਦੁਪਹਿਰ ਕੁ ਨੂੰ ਪਹੁੰਚਾਂਗੇ। ਤੇ ਸਵੇਰੇ ਜੇ ਤੁਰੇ ਇੱਥੋਂ, ਜਾਣਾ ਆਪਾਂ ਇੱਥੋਂ ਫੇਰ ਨਾਗਪੁਰ, ਨਾਗਪੁਰ ਤੋਂ ਫਿਰ ਹਜ਼ੂਰ ਸਾਹਿਬ। ਇੱਥੋਂ 8.5 ਘੰਟੇ ਦੀ ਡਰਾਈਵ ਆ। ਤੇ ਸਹੀ ਹੈ ਯਾਰ, ਜਦ 12-12, 13-13 ਘੰਟੇ ਡਰਾਈਵ ਕਰ ਲਈ ਤੇ 8 ਘੰਟੇ ਕੀ ਆ, ਉਹ ਵੀ ਆਪਾਂ ਕਰ ਲੈਣੀ ਆ। ਤੇ ਬਾਕੀ ਜੋ ਵੀ ਦਿਨ ਚੜ੍ਹਦੀ ਸੀ ਤੁਹਾਨੂੰ ਸਾਰਾ ਕੁਝ ਦਿਖਾਤਾ ਆ। ਮਿਲਦੇ ਆਪਾਂ ਫਿਰ ਅਗਲੇ ਵਲੋਗ ਦੇ ਵਿੱਚ। ਅੱਜ ਸੀਗਾ ਡੇ 2, ਕੱਲ੍ਹ ਡੇ 3 ਤੁਹਾਨੂੰ ਦਿਖਾਵਾਂਗੇ ਆਪਣੇ ਨਾਲ। ਤੇ ਬਣੇ ਰਹੋ ਇਸ ਸੀਰੀਜ਼ ਦੇ ਵਿੱਚ, punjab to Hazur Sahib. ਤੇ ਦਿਲੋਂ ਪਿਆਰ ਦਿਓ ਇਸ ਵਲੋਗ ਨੂੰ। ਬਾਕੀ ਸ਼ੁਕਰੀਆ, ਮਿਹਰਬਾਨੀ।